ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਹਿਰ ਦੇ ਵਿੱਚ ਜਾ ਕੇ ਕਾਂਗਰਸ ਪਾਰਟੀ ਦੇ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਕਾਂਗਰਸ ਪਾਰਟੀ ਦੇ ਵੱਲੋਂ ਆਪ ਸਰਕਾਰ ਬੀਜੇਪੀ ਤੇ ਪਲਟਵਾਰ ਕੀਤਾ ਹੈ ਤੇ ਉਹਨਾਂ ਨੇ ਸ਼ੁਭਕਰਨ ਸਿੰਘ ਨੂੰ ਲੈ ਕੇ ਇਨਸਾਫ ਦੀ ਮੰਗ ਕੀਤੀ ਹੈ। ਤੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਜਦੋਂ ਪੰਜਾਬ ਦੇ ਵਿੱਚ ਕੁੱਤਾ ਮਰ ਜਾਂਦਾ ਹੈ ਤਾਂ ਉਸ ਨੂੰ ਲੈ ਕੇ ਵੀ ਮੁਕੱਦਮਾ ਦਰਜ ਹੋ ਜਾਂਦਾ ਹੈ। ਇਹ ਤਾਂ ਫੇਰ ਸਾਡਾ ਕਿਸਾਨੀ ਅੰਦੋਲਨ ਦੇ ਵਿੱਚ ਇੱਕ ਨੌਜਵਾਨ ਜੋ ਸ਼ਹੀਦ ਸ਼ੁਭਕਰਨ ਸਿੰਘ ਹੋਇਆ, ਉਸ ਨੂੰ ਲੈ ਕੇ ਕਿਉਂ ਨਹੀਂ ਇਨਸਾਫ ਦਿੱਤਾ ਜਾਂਦਾ ਤੇ ਕਿਉਂ ਨਹੀਂ ਜਿਹੜਾ ਮੁਕੱਦਮਾ ਦਰਜ ਹੋ ਰਿਹਾ, ਤੇ ਜਿਸ ਨੂੰ ਲੈ ਕੇ ਲਗਾਤਾਰ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਕਿਸਾਨੀ ਅੰਦੋਲਨ ਨੂੰ ਲੈ ਕੇ ਕਿਸਾਨਾਂ ਦੇ ਪੱਖ ਦੇ ਵਿੱਚ ਗੱਲ ਕੀਤੀ ਗਈ ਹੈ ਤੇ ਦੂਜੇ ਪਾਸੇ ਕਿਸਾਨ ਅੰਦੋਲਨ ਦੇ ਵਿੱਚ ਉਹਨਾਂ ਨੇ ਸੁਨੀਲ ਜਾਖੜ ਤੇ ਪਲਟਵਾਰ ਕੀਤਾ ਹੈ ਤੇ ਦੂਜੇ ਪਾਸੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸੁਨੀਲ ਜਾਖੜ ਜਦੋਂ ਕਾਂਗਰਸ ਪਾਰਟੀ ਦੇ ਵਿੱਚ ਸੀ ਤਾਂ ਉਦੋਂ ਕਾਂਗਰਸ ਪਾਰਟੀ ਦੇ ਨਾਲ ਉਹ ਖੜ ਕੇ ਕਿਸਾਨਾਂ ਦੀਆਂ ਗੱਲਾਂ ਕਰਦੇ ਸੀ, ਕਿ ਅੱਜ ਉਹਨਾਂ ਨੂੰ ਨਰਿੰਦਰ ਮੋਦੀ ਦਾ ਡਰ ਹੈ, ਇਸੇ ਕਾਰਨ ਕਰਕੇ ਉਹ ਅੱਜ ਚੁੱਪ ਰਹੇ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਜਦੋਂ ਸਾਡੀ ਪਾਰਟੀ ਕਾਂਗਰਸ ਪਾਰਟੀ ਸੀ ਤਾਂ ਅਸੀਂ ਦਿੱਲੀ ਆਪ ਕਿਸਾਨਾਂ ਨੂੰ ਛੱਡ ਕੇ ਆਏ ਸੀ ਤੇ ਹੁਣ ਜਦੋਂ ਕਿਸਾਨਾਂ ਨੂੰ ਲੈ ਕੇ ਫਿਰ ਵਾਰੀ ਆਈ ਹੈ ਤਾਂ ਹੁਣ ਕਿਉਂ ਬੀਜੇਪੀ ਚੁੱਪ ਕਰ ਗਈ ਹੈ? ਤੇ ਪਲਟਵਾਰ ਜਿਹੜਾ ਉਹ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਤੇ ਬੀਜੇਪੀ ਤੇ ਕੀਤਾ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਹੋਰ ਕੀ ਕਹਿਣਾ ਹੈ।
ਕਾਂਗਰਸ ਪਾਰਟੀ ਦਾ ਮੈਂ ਪ੍ਰਧਾਨ ਹਾਂ ਔਰ ਨੌਜਵਾਨ ਦੀ ਮੈਂ ਪਾਰਲੀਮੈਂਟ ਦਾ ਜਿੱਥੋਂ ਚੁਣਾਵ ਲੜਿਆ ਬਠਿੰਡੇ ਤੋਂ, ਉਹਦੇ ਵਿੱਚ ਮੌੜ ਹਲਕਾ ਆਉਂਦਾ ਜਿੱਥੋਂ ਇਸ ਨੌਜਵਾਨ ਦੀ ਮੌਤ ਹੋਈ। ਮੈਂ ਰਿਟਨ ਕੰਪਲੇਂਟ ਦਿੱਤੀ, ਇਹ ਰਿਟਨ ਕੰਪਲੇਂਟ ਹੈ ਮੇਰੇ ਸਾਈਨਾਂ ਦੇ ਥੱਲੇ ਕੰਪਲੇਂਟ ਹੈ, ਮੰਗ ਪੱਤਰ ਨਹੀਂ ਹੈ। ਕਈ ਮੰਗ ਪੱਤਰ ਲਿਖੀ ਜਾਂਦੇ ਆ, ਕੋਈ ਕਹੀ ਜਾਂਦਾ ਅਰਜੀ ਹੈ। This is a written complaint ਔਰ ਇਹਦੇ ਤੇ ਮੈਂ ਲਿਖਿਆ ਕਿ ਇਹਦੇ ਤੇ ਸੁਪਰੀਮ ਕੋਰਟ ਦੀ ਜੱਜਮੈਂਟ ਹੈਗੀ ਆ। ਇਸੇ ਤਰ੍ਹਾਂ ਦਾ ਜਿਹੜਾ ਕੇਸ ਸੀਗਾ ਲਲਿਤਾ ਕੁਮਾਰੀ ਵਰਸਸ ਉੱਤਰ ਪ੍ਰਦੇਸ਼, ਇਹ ਮੈਂ ਵੇਰਵਾ ਦਿੱਤਾ ਹੈ, ਲਲਿਤਾ ਕੁਮਾਰੀ ਵਰਸਸ ਸਟੇਟ ਉੱਤਰ ਪ੍ਰਦੇਸ਼ 2012 ਦਾ ਹੈ। ਇਹ ਸੁਪਰੀਮ ਕੋਰਟ ਨੇ ਫਿਰ ਕਹਿ ਕੇ ਦਖਲ ਅੰਦਾਜ਼ੀ ਕਰਕੇ FIR ਦਰਜ ਕਰਾਈ, ਪੁਲਿਸ ਪਰਚਾ ਨਹੀਂ ਦਰਜ ਕਰ ਰਹੀ ਸੀ। ਹੁਣ ਨੌਜਵਾਨ ਤਾਂ ਸਾਥੀ ਸਾਡਾ ਸ਼ਹੀਦ ਹੋਇਆ ਹੀ ਹੋਇਆ, ਉਹ ਕਿਹਨੇ ਮਾਰਿਆ ਹੈ? ਉੱਥੇ 5000 ਤਾਂ ਪੁਲਿਸ ਮੁਲਾਜ਼ਮ ਹੈ, 15-20 ਹਜ਼ਾਰ ਉੱਥੇ ਕਿਸਾਨ ਬੈਠਾ ਹੈ। ਬੰਦਾ ਕੌਣ ਮਾਰ ਗਿਆ ਇਸ ਆੜ ਦੇ ਵਿੱਚ ਆ? ਉੱਥੇ ਕੋਈ ਬੰਦਾ ਤਾਂ ਵੜ ਹੀ ਨਹੀਂ ਸਕਦਾ। ਸੋ ਕਿਸੇ ਨੇ ਤਾਂ ਕਤਲ ਕੀਤਾ, ਤੁਸੀਂ FIR ਦਰਜ ਕਿਉਂ ਨਹੀਂ ਕੀਤੇ? ਮੈਨੂੰ ਤਾਂ ਸ਼ਰਮ ਆ ਰਹੀ ਹੈ ਕਿ ਮੈਂ ਇਸ ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ ਜਿੱਥੇ ਪਰਚਾ ਹੀ ਨਹੀਂ ਦਰਜ ਹੋਇਆ। ਦੂਸਰੀ ਗੱਲ, ਉਹ ਕੋਈ ਕਹਿੰਦਾ ਜੂਰਿਡਿਕਸ਼ਨ ਜਿਹੜੀ ਸੀਗੀ ਉਹ ਬਣਦੀ ਸੀ ਹਰਿਆਣਾ ਦੀ। ਉਹ ਯਾਰ, ਹਰਿਆਣਾ 'ਚ ਜੇ ਪੰਜਾਬ ਦੇ ਮੁੰਡੇ ਦਾ ਕਤਲ ਹੋ ਗਿਆ ਤਾਂ ਫਿਰ ਪਰਚਾ ਦਰਜ ਕਿਹਨੇ ਕਰਨਾ ਹੈ? ਸੋ ਮੇਰੇ ਕਹਿਣ ਦਾ ਮਤਲਬ ਇਹ ਸਰਾਸਰ ਧੱਕਾ ਹੈ। ਅੱਜ ਅਸੀਂ, ਸਤਿ ਸ਼੍ਰੀ ਅਕਾਲ ਐਸਐਸਪੀ ਸਾਹਿਬ।
ਹਾਂ, ਕਰੋ ਕਰੋ।
ਕੀ ਹਾਲ ਹੈ ਜੀ? ਐਸਐਸਪੀ ਸਾਹਿਬ, ਮੈਂ ਕੰਪਲੇਂਟ ਦਿੱਤੀ ਸੀ ਤੁਹਾਨੂੰ, WhatsApp ਵੀ ਕੀਤੀ ਸੀ ਅੱਜ ਤੋਂ ਠੀਕ 2 ਦਿਨ ਪਹਿਲਾਂ ਜੀ, ਤੇ ਹੁਣ ਵੀ ਮੈਂ ਉਹ ਕੰਪਲੇਂਟ ਲੈ ਕੇ, ਕੱਲ ਗੋਲਡੀ ਜੀ ਦੇ ਕੇ ਗਏ ਤੁਹਾਨੂੰ ਕੰਪਲੇਂਟ ਜੀ ਤੁਹਾਡੇ ਆਫਿਸ 'ਚ, ਤੇ ਹੁਣ ਵੀ ਉਹ ਕੰਪਲੇਂਟ ਲੈ ਕੇ ਆਏ ਆ ਜੀ।
ਅਸੀਂ ਇਹ ਚਾਹੁੰਦੇ ਹਾਂ ਜੀ, ਜਿਨ੍ਹਾਂ ਨੇ ਕਤਲ ਕੀਤਾ, ਕਿਸੇ ਨੇ ਤਾਂ ਕਤਲ ਕੀਤਾ ਹੀ ਹੈ ਨਾ ਜੀ, ਗੋਲੀ ਤਾਂ ਚੱਲੀ ਹੈ। ਉੱਥੇ ਤੁਹਾਡੇ ਪੁਲਿਸ ਮੁਲਾਜ਼ਮ ਵੀ, ਉੱਥੇ ਹਰਿਆਣਾ ਦੀ 5000 ਪੁਲਿਸ ਫੋਰਸ ਹੈ, ਕਤਲ ਕੌਣ ਕਰ ਗਿਆ ਜੀ? ਉਹ ਸਾਡਾ ਮੋਰਲ ਜਿਹੜੀ ਹੈ ਉਹ ਰਾਈਟ ਬਣਦਾ ਹੈ। ਇਹ ਲਲਿਤਾ ਕੁਮਾਰੀ ਵਰਸਸ ਸਟੇਟ ਉੱਤਰ ਪ੍ਰਦੇਸ਼ ਵੀ ਇਸ ਤਰ੍ਹਾਂ ਦਾ ਕੇਸ ਸੀ, ਉਹ ਸੁਪਰੀਮ ਕੋਰਟ ਦੀਆਂ ਹਦਾਇਤਾਂ ਤੇ ਪਰਚਾ ਦਰਜ ਹੋਇਆ ਸੀ। ਮੈਂ ਉਹਦਾ ਵੇਰਵਾ ਵੀ ਪਾਇਆ ਕੰਪਲੇਂਟ ਦੇ ਵਿੱਚ। ਸੋ ਪਲੀਜ਼ ਸਾਡੀ ਇਹ ਬੇਨਤੀ ਹੈ ਵੀ ਆਹ ਕੰਪਲੇਂਟ ਸਾਡੇ ਕੋਲੇ ਲੈਣ ਵਾਸਤੇ ਡਿਪਟੀ ਸਾਹਿਬ ਆਏ ਹੈ, ਮਨੋਜ ਜੀ, ਤੁਸੀਂ ਤਾਂ ਅਵੇਲੇਬਲ ਨਹੀਂ ਹੈ, ਸਿੰਗਲਾ ਸਾਹਿਬ ਵੀ ਇੱਥੇ ਖੜੇ ਹੈ। ਸੋ ਮੇਰੀ ਇਹ ਬੇਨਤੀ ਹੈ ਕਿ ਇਹ ਸਾਡੀ ਮੰਗ ਹੈ ਜੀ, ਇਹ ਪਰਚਾ ਦਰਜ ਕਰ। ਹਾਂ, ਇਹ ਜ਼ਰੂਰੀ ਹੈ ਸਰਤਾਜ ਜੀ। ਤੁਸੀਂ ਦੇਖੋ ਪੰਜਾਬੀ ਹੋ, ਪੰਜਾਬ ਨੂੰ ਪਿਆਰ ਕਰਦੇ ਹੋ, ਔਰ ਇਹ ਬਹੁਤ ਸਰਾਸਰ ਧੱਕਾ ਹੈ। ਉਹ ਲੰਘਦੀਆਂ ਇੱਥੇ, ਉਹ ਵਿਚਾਰੀਆਂ, ਮੁੰਡੇ ਦੀ ਭੈਣ ਵੀ ਇੱਥੇ ਆ ਗਈ। ਸੋ ਮੇਰੀ ਇਹ ਤੁਹਾਨੂੰ ਬੇਨਤੀ ਹੈ ਕਿ ਇਹਦੇ ਤੇ ਜ਼ਰੂਰ ਗੌਰ ਫਰਮਾਓ, ਇਹ ਸਰਾਸਰ ਧੱਕਾ ਹੈ। ਔਰ ਤੁਹਾਡੇ ਹੁੰਦਿਆਂ ਇਹ ਸਾਰੀ ਉਮਰ ਲੋਕ ਯਾਦ ਰੱਖਣਗੇ ਵੀ ਐਸਐਸਪੀ ਸੰਗਰੂਰ ਸਰਤਾਜ ਨੇ ਪੰਜਾਬ ਦੇ ਪੁੱਤਾਂ ਦੀ ਰਾਖੀ ਰੱਖੀ। ਚਲੋ ਮੈਂ ਇਹ ਦਿੰਨਾ ਜੀ, ਇੱਕ ਮਿੰਟ, ਸਿੰਗਲਾ ਸਾਹਿਬ ਨਾਲ ਵੀ ਇੱਕ ਸੈਕਿੰਡ ਗੱਲ ਕਰੀਏ।
Hello. Hi Sartaj ji, how are you? I am fine. ਅੱਛਾ, ਬਸ ਮੈਂ ਇਹ ਹੈ ਜੋ ਪ੍ਰਧਾਨ ਜੀ ਨੇ ਕਿਹਾ ਹੈ, ਆਈਡੀਆ is ਯਾਰ ਕਿ ਆਪਾਂ ਤਾਂ ਪੰਜਾਬ ਦੇ ਵਸਨੀਕ ਹੈ ਤੇ ਪੰਜਾਬ ਦੇ ਕਿਸਾਨਾਂ ਦੀ ਪ੍ਰੋਟੈਕਸ਼ਨ ਕਰਨਾ ਵੀ ਆਪਣੀ ਜ਼ਿੰਮੇਵਾਰੀ ਬਣ ਜਾਂਦੀ ਹੈ, and it will be very appropriate ਕਿ this FIR is registered at the earliest. At least it will send a very good signal ਨਾ in the whole country. ਤੇ ਤੁਸੀਂ you already know ਆਪਣਾ ਦਾ ਖਨੌਰੀ ਬਾਰਡਰ ਆਪਣੇ ਜ਼ਿਲ੍ਹੇ 'ਚ ਪੈਂਦਾ ਹੈ, then you have Shambhu border, ਜਿੱਥੇ ਇੰਨੇ ਦਿਨਾਂ ਤੋਂ ਤਸ਼ੱਦਦ ਹੋ ਰਹੀ ਹੈ ਯਾਰ। ਤੋ ਇਸ ਕਰਕੇ I think you must speak to your DGP and the Chief Minister and get this case registered so that there is some kind of relief to the family and to the people of Punjab, and they should believe in the government. Thank you. Thank you so much. ਬਹੁਤ ਤੁਹਾਡਾ ਧੰਨਵਾਦ।
ਸੋ ਮੈਂ ਕਰਦਾ ਜੀ, ਇੱਕ ਮਿੰਟ, ਮੈਂ ਗੱਲ ਕਰ ਰਿਹਾ ਸੀ, ਉਹ ਬੰਦੇ ਦਾ ਮਰਡਰ ਤਾਂ ਹੋਇਆ ਹੀ ਹੈ, ਉਹ ਕਿਹਨੇ ਕੀਤਾ ਹੈ? ਅਸੀਂ ਦਿੱਲੀ ਚਲੇ ਜਾਈਏ ਤੇ ਕੋਈ ਪੰਜਾਬੀ ਮਰ ਜੇ ਤੇ ਕੀ ਪਰਚਾ ਨਹੀਂ ਦਰਜ ਹੋਊਗਾ? ਅਸੀਂ ਉਹ ਮੰਗ ਕਰ ਰਹੇ ਹਾਂ ਕਿ ਉੱਥੇ ਗੋਲੀ ਹੋਮ ਮਿਨਿਸਟਰ ਦੇ ਕਹਿਣ ਤੇ ਚਲਾਈ ਗਈ ਤੇ ਜੀਂਦ ਐਸਪੀ ਦੇ ਕਹਿਣ ਤੇ ਚਲਾਈ ਗਈ। ਮਾਲ ਗੋਦਾਮ ਦਾ ਜਿਹੜਾ ਪ੍ਰਾਈਵੇਟ ਅਸਲਾ ਹੁੰਦਾ, ਉਹਨੂੰ ਯੂਜ਼ ਕੀਤਾ ਜਾ ਰਿਹਾ। ਇਹ ਅੱਜ ਤੋਂ ਪਹਿਲਾਂ ਮੈਂ ਰਾਹੁਲ ਗਾਂਧੀ ਦੀ ਇੱਕ ਫੌਜੀ ਨਾਲ ਗੱਲ ਕਰਾਈ ਸੀ, ਉਹ ਕਿਸਾਨ ਸੀ, ਉੱਥੇ ਅੰਦੋਲਨ 'ਚ ਗਿਆ ਸੀ। ਉਹ ਕਹਿੰਦਾ ਮੈਂ ਜੰਮੂ ਕਸ਼ਮੀਰ ਰਿਹਾ, ਅਥਰੂ ਗੈਸ ਦੇ ਗੋਲਿਆਂ ਦੇ ਨਾਲ ਨਾਲ ਸਰ ਸਾਡੇ ਤੇ ਪ੍ਰਾਈਵੇਟ ਵੈਪਨਸ ਨਾਲ ਸਾਡੇ ਗੋਲੀਆਂ ਚਲਾਈਆਂ ਜਾ ਰਹੀਆਂ। ਉਹ ਉਹਦੇ ਸ਼ਰੇ 12 ਬੋਰ ਦੇ ਸ਼ਰੇ ਸੀਗੇ। ਸੋ ਟਰੈਕਟਰ ਕੌਣ ਭੰਨ ਗਿਆ, ਗੱਡੀਆਂ ਕੌਣ ਭੰਨ ਗਿਆ? ਸੋ ਇਹ ਸਰਾਸਰ ਸਾਡੇ ਨਾਲ ਧੱਕਾ ਹੈ। ਸੋ ਅਸੀਂ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਨੂੰ, ਪਰਿਵਾਰ ਮੰਗ ਕਰ ਰਿਹਾ, ਕਿਸਾਨ ਜਥੇਬੰਦੀਆਂ ਇਹ ਮੰਗ ਕਰ ਰਹੀਆਂ, ਡੱਲੇਵਾਲ ਸਾਹਿਬ ਮੰਗ ਕਰ ਰਹੇ ਕਿ ਭਾਈ ਇਹ ਪਰਚਾ ਦਰਜ ਕਰੋ, ਬਾਈ ਨੇਮ ਪਰਚਾ ਦਰਜ ਕਰੋ, ਸਾਡਾ ਕੰਮ ਖਤਮ ਹੈ। ਅਸੀਂ ਪੋਸਟਮਾਰਟਮ ਕਰਾ ਕੇ ਤੇ ਅੰਤਿਮ ਸੰਸਕਾਰ, ਹਜੇ ਤੱਕ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ, ਇੱਕ ਦਿਨ ਨਹੀਂ, ਰੋਜ਼ ਮਰ ਰਿਹਾ ਸ਼ੁਭਕਰਨ। ਉਹਦੀ ਭੈਣ ਆਈ ਸੀ, ਹੁਣ ਤੁਸੀਂ ਦੇਖਿਆ ਹੋਣਾ, ਰੋਜ਼ ਮਰ ਰਿਹਾ ਕਿਉਂਕਿ ਹਜੇ ਅੰਤਿਮ ਸੰਸਕਾਰ ਹੀ ਨਹੀਂ ਹੋਇਆ। ਸੋ ਸਾਡੀ ਮੰਗ ਹੈ ਕਿ ਪਰਚਾ ਦਰਜ ਕਰਨ। ਕੁੱਤਾ ਮਰ ਜੇ ਨਾ ਕੁੱਤਾ, ਉਹਦਾ ਮੁਕੱਦਮਾ ਦਰਜ ਹੋ ਜਾਂਦਾ ਹੈ। ਤੁਹਾਡੀ ਕਾਰ ਥੱਲੇ ਕਿਸੇ ਦਾ ਪਾਲਤੂ ਕੁੱਤਾ ਆ ਗਿਆ ਤਾਂ ਉਹ ਕੰਪਲੇਂਟ ਦੇ ਕੇ ਤੁਹਾਡੇ ਤੇ FIR ਦਰਜ ਕਰਾ ਦਿੰਦਾ ਤੇ ਬੰਦਾ ਮਰੇ ਦਾ ਪਰਚਾ ਨਹੀਂ ਯਾਰ, ਲੋਹੜਾ ਨਹੀਂ ਆ ਗਿਆ। ਇੰਜ ਲੱਗਦਾ ਕਿ ਪੰਜਾਬ ਸਰਕਾਰ ਨੇ ਬਿਲਕੁਲ, ਮੁੱਖ ਮੰਤਰੀ ਪੰਜਾਬ ਨੇ ਗੋਡੇ ਟੇਕਤੇ ਆ
ਸੁਨੀਲ
ਅੱਗੇ ਆਉਣ ਵਾਲਾ ਪ੍ਰੋਗਰਾਮ ਕੀ ਹੈ ਜੀ?
ਹਿੰਦੁਸਤਾਨ। ਅਸੀਂ ਆਉਣ ਵਾਲੇ ਸਮੇਂ 'ਚ ਪੂਰੇ ਪੰਜਾਬ ਭਰ ਦੇ ਵਿੱਚ ਘਿਰਾਓ ਕਰਾਂਗੇ, ਵਿਧਾਨ ਸਭਾ ਚੱਲਣ ਨਹੀਂ ਦਿਆਂਗੇ, ਕਿਸਾਨ ਦੀ ਲੜਾਈ ਲੜਾਂਗੇ ਔਰ ਜੇ ਸ਼ਹੀਦ ਦਾ ਦਰਜਾ ਔਰ ਮੁਕੱਦਮਾ ਨਾ ਦਰਜ ਹੋਇਆ ਤਾਂ ਇਸੇ ਤਰ੍ਹਾਂ ਸੜਕਾਂ ਤੇ ਅਸੀਂ ਲੜਾਈ ਲੜਦੇ ਰਵਾਂਗੇ।
ਜਾਖੜ ਨੇ ਜਦੋਂ ਕਾਂਗਰਸ ਸੀ ਉਦੋਂ ਕਿਸਾਨੀ ਧਰਨੇ ਦਾ ਸਮਰਥਨ ਕਰਦੇ, ਹੁਣ ਚੁੱਪ ਬੈਠੇ ਨੇ ਬਿਲਕੁਲ।
ਹੁਣ ਇਹ ਕਹਿੰਦੇ ਕਿ ਰਾਜਨੀਤੀ ਨਾ ਕਰੋ। ਕਿਸਾਨ ਦਾ ਪੁੱਤ ਹੈ, 67 ਸਾਲ ਦੀ ਉਮਰ ਤੱਕ, 64 ਸਾਲ ਦੀ ਉਮਰ ਤੱਕ ਕਾਂਗਰਸ ਪਾਰਟੀ 'ਚ ਰਿਹਾ, ਕਿਸਾਨਾਂ ਦੀ ਗੱਲ ਕਰਦਾ ਰਿਹਾ। ਅੱਜ ਡਰ ਲੱਗੇ ਹੋਏ ਨਰਿੰਦਰ ਮੋਦੀ ਚ ਕੁਰਸੀ ਤੋਂ ਛੁੱਟੀ ਕਰ ਦੇਣਗੇ। ਇਹੋ ਜਿਹੇ ਪੰਜਾਬ ਦੇ ਲੋਕ ਹੈ। ਇਸੇ ਕਰਕੇ ਤਾਂ ਇਹ ਸੱਤਾ ਸਰਕਾਰ ਤੋਂ ਲੋਕਾਂ ਨੇ ਲਾਂਭੇ ਕਰਤੇ ਇਹ ਲੋਕ।
ਰਾਜੀ, ਤੁਸੀਂ ਗੱਲ ਕੀਤੀ ਸੀ ਕਿ ਪੰਜਾਬ ਪੁਲਿਸ ਨੂੰ ਤਾਇਨਾਤ ਕੀਤਾ ਜਾਵੇ ਉੱਥੇ ਬਾਰਡਰ ਤੇ।
ਮੈਂ ਇਹ ਕਿਹਾ ਸੀ ਕਿ ਮੁਕੰਮਲ ਸਾਡੇ ਬੰਦਿਆਂ ਦੀ ਰਾਖੀ ਕਰਨ ਵਾਸਤੇ ਇਹ ਪੰਜਾਬ ਪੁਲਿਸ ਹੀ ਦੱਸ ਦਿੰਦੀ, ਪੰਜਾਬ ਪੁਲਿਸ ਤੈਨਾਤ ਹੈ। ਹੁਣ ਐਸਐਸਪੀ ਸਾਹਿਬ ਨਾਲ ਗੱਲ ਹੋਈ, ਕਹਿੰਦੇ ਮੈਂ ਤਾਂ ਉੱਥੇ ਹੀ ਹਾਂ। ਪੰਜਾਬ ਪੁਲਿਸ ਉੱਥੇ ਸੀ ਕਿ ਨਹੀਂ ਸੀ ਜਦੋਂ ਸ਼ੁਭਕਰਨ ਦੀ ਮੌਤ ਹੋਈ ਹੈ? ਪਹਿਲਾਂ ਤਾਂ ਇਹ ਵੀ ਦੱਸ ਦੇ। ਫਿਰ ਉਹ ਪੰਜਾਬ ਪੁਲਿਸ ਕਰ ਕੀ ਰਹੀ ਹੈ ਜੇ ਉਹਨਾਂ ਦੀ ਆੜ 'ਚ ਹੀ ਸਾਡਾ ਬੰਦਾ ਮਾਰਤਾ? ਉੱਥੇ ਤੈਨਾਤੀ ਦਾ ਕੀ ਫਾਇਦਾ ਹੈ? ਮੈਂ ਕਿਹਾ ਸੀ ਸੁਰੱਖਿਆ ਕਰਨਾ ਪੰਜਾਬੀਆਂ ਦੀ ਪੰਜਾਬ ਪੁਲਿਸ ਦਾ ਕੰਮ ਹੈ। ਕਾਂਗਰਸ ਦਾ ਰਾਜ ਹੁੰਦਾ ਸੀ, ਦਿੱਲੀ ਤੱਕ ਛੱਡ ਕੇ ਆਈ ਸੀ ਕਿਸਾਨ ਨੂੰ, ਕਿਸੇ ਨੇ ਹੱਥ ਨਹੀਂ ਲਾਇਆ। 4 ਮਹੀਨੇ ਪੰਜਾਬ ਦੀਆਂ ਸੜਕਾਂ ਤੇ ਬੈਠੇ ਰਹੇ, ਚਿੜੀ ਨਹੀਂ ਫੜਕੀ। ਕਈ ਅਫਸਰ ਲਾਏ ਸਨ ਮਗਰ ਦਿੱਲੀ ਦੇ ਬਾਰਡਰ ਤੇ ਵੀ ਇਹਨਾਂ ਦਾ ਧਿਆਨ ਰੱਖਿਓ। ਹੁਣ ਉਹ ਕਹਿੰਦੇ ਦਿੱਲੀ ਜਾਣ ਹੀ ਨਹੀਂ ਦਿੰਦਾ। ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ, ਦਿੱਲੀ ਰਾਜਧਾਨੀ ਹੈ। ਦਿੱਲੀ ਆਜ਼ਾਦ ਕਰਾਉਣ ਵਾਸਤੇ ਔਰ ਲਾਲ ਕਿਲੇ ਤੇ ਝੰਡਾ ਲਹਿਰਾਉਣ ਵਾਸਤੇ ਪੰਜਾਬੀਆਂ ਨੇ ਜਾਨ ਦਿੱਤੀ ਹੈ। ਜਿਨ੍ਹਾਂ ਪੰਜਾਬੀਆਂ ਨੂੰ ਹੁਣ ਤੁਸੀਂ ਖਾਲਿਸਤਾਨੀ ਕਹਿ ਰਹੇ ਹੋ, ਅਸੀਂ ਖਾਲਿਸਤਾਨੀ ਨਹੀਂ, ਅਸੀਂ ਹਿੰਦੁਸਤਾਨੀ।
ਸੀਐਮ ਵੱਲੋਂ 1 ਕਰੋੜ ਦਾ ਰਾਸ਼ੀ ਤੇ ਇੱਕ ਸਰ ਉਹਦੀ ਛੋਟੀ ਭੈਣ ਨੂੰ।
ਮੈਂ ਯਾਰ ਜੇ ਸ਼ੁਭਕਰਨ ਮੁਰਦਾ ਹੋਵੇ, ਰਾਜਾ ਵੜਿੰਗ ਆਪਦੀ ਨਿੱਜੀ ਜਾਇਦਾਦ ਤੋਂ 2 ਕਰੋੜ ਦੇ ਦੇਗਾ, ਮੋੜ ਕੇ ਵਿਖਾਓ। ਕਰੋੜ ਰੁਪਿਆ ਕਿਹਦਾ ਹੈ? ਸੀਐਮ ਵੱਲੋਂ ਨਹੀਂ, ਪੰਜਾਬ ਸਰਕਾਰ ਦਾ, ਆਮ ਲੋਕਾਂ ਦਾ ਪੈਸਾ। ਜਿਹੜਾ ਇਹ ਪੈਸਾ ਹੁੰਦਾ, ਮੈਂ ਤੁਹਾਨੂੰ ਅੱਜ ਇਸ ਦੱਸ ਦਿਆਂ, ਕਈ ਵਾਰੀ ਭੁਲੇਖਾ ਹੋ ਜਾਂਦਾ। ਇਹ ਪੈਸਾ ਤੁਹਾਡੀ ਬਿਜਲੀ ਦੇ ਬਿੱਲਾਂ ਚੋਂ ਇਕੱਠਾ ਕੀਤਾ। ਇਹ ਪੈਸਾ ਟੈਕਸ, ਰੋਡ ਟੈਕਸ, ਰਜਿਸਟਰੀ ਜਿਹੜੀ ਰਜਿਸਟਰੀ ਕਰਦੇ ਆ ਉਹਨਾਂ ਚੋਂ, ਜਿਹੜਾ ਗੱਡੀਆਂ ਦਾ ਟੈਕਸ ਲੱਗਦਾ ਹੈ, ਐਕਸਾਈਜ਼ ਸ਼ਰਾਬ ਤੋਂ, ਇਹ ਉਹ ਸਾਰਾ ਪੈਸਾ ਇਕੱਠਾ ਹੁੰਦਾ। ਉਹਦਾ ਮਾਲਕ ਹੁੰਦਾ ਮੁੱਖ ਮੰਤਰੀ, ਜਿਹੜਾ ਵੀ ਬਣ ਜਾਏ। ਉਹ ਕਹਿੰਦਾ ਵੀ ਆ ਲਓ ਕਰੋੜ ਰੁਪਇਆ, ਕਿਸੇ ਨੇ ਜੇਬ ਚੋਂ ਦੱਸਣ ਕੀ ਦਿੱਤਾ। ਮੇਰੇ ਕਹਿਣ ਦਾ ਮਤਲਬ ਨੌਕਰੀ ਇਹ ਕੋਈ ਆਸਾਨ ਨਹੀਂ ਹੈ। ਇਹ ਕੋਈ ਕਰੋੜ ਰੁਪਇਆ ਦੇਣਾ ਇਹਦੇ ਨਾਲ ਭਰਪਾਈ ਨਹੀਂ ਹੈ। ਧੰਨਵਾਦ ਕਰਦਾ ਫੇਰ ਵੀ ਇਸ ਦੇ ਬਾਵਜੂਦ ਵੀ ਧੰਨਵਾਦ, ਤੁਸੀਂ ਕਰੋੜ ਰੁਪਇਆ ਦਿੱਤਾ ਹੈ, ਪਰਚਾ ਦਰਜ ਕਰੋ।
ਮੁੱਖ ਮੰਤਰੀ ਪਰਚਾ ਦਰਜ ਕਰਨ ਦਾ ਆਰਡਰ ਕਿਉਂ ਨਹੀਂ ਦੇ ਰਹੇ?
ਗੱਲ ਆ
ਕੀ ਚੀਜ਼ ਦਾ ਪ੍ਰੈਸ਼ਰ ਲੱਗਦਾ ਜੀ?
ਇਹ ਤਾਂ ਮੁੱਖ ਮੰਤਰੀ ਸਾਹਿਬ ਨੂੰ ਪੁੱਛੋ, ਤੁਹਾਡੇ ਜ਼ਿਲ੍ਹੇ ਦੇ,
ਕਿਸ ਚੀਜ਼ ਦਾ ਪ੍ਰੈਸ਼ਰ ਹੈ ਜੀ?
ਤੁਹਾਨੂੰ ਕੀ ਲੱਗਦਾ ਜੀ, ਕੀ ਕਾਰਨ ਹੋ
ਕਿਸ ਚੀਜ਼ ਦਾ ਪ੍ਰੈਸ਼ਰ?
ਦੇਸ਼ ਦੇ ਗ੍ਰਹਿ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਨੇ ਕਿਹਾ ਕਿ ਭਾਈ ਭਗਵੰਤ ਪਰਚਾ ਨਹੀਂ ਕਰੋ।
ਸਕਦਾ ਕੀ?
ਜੇਸੀਬੀ ਅਤੇ ਪੋਪਲਨ ਵੀ ਬਾਰਡਰਾਂ ਤੇ ਜਾਣ ਤੋਂ ਰੋਕੀਆਂ ਜਾ ਰਹੀਆਂ।
ਤਾਂ ਜੋ ਦਿੱਲੀ ਨੂੰ ਇਹ ਦੱਸ ਸਕਣ ਵੀ ਤੁਹਾਡੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ। ਵੇਖੋ, ਅਸੀਂ ਜੇਸੀਬੀਆਂ ਰੋਕ ਲੀਆਂ, ਅਸੀਂ ਪੋਕਲੇਨ ਰੋਕ ਲਈ, ਅਸੀਂ ਹੈਡਰੇ ਰੋਕ ਲਏ। ਆਹ ਚਿੱਠੀ ਕੱਢਤੀ ਜੀ ਲੀਗਲ, ਤੁਹਾਡੇ ਸਾਹਮਣੇ ਕੱਢੀ ਹੈ ਪੰਜਾਬ ਦੇ ਡੀਜੀਪੀ ਨੇ। ਤੁਹਾਡੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ, ਅਸੀਂ ਤੁਹਾਡੇ ਨਾਲ ਹੈ। ਸਰ, 5 ਦਿਨਾਂ ਤੋਂ ਲੋਕ ਸੜਕਾਂ ਤੇ ਆ ਗਏ, ਪਰਚਾ ਨਹੀਂ ਮੈਂ ਦਰਜ ਕੀਤਾ। ਇਹ ਦਿੱਲੀ ਦੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ।
ਹਰਸਿਮਰਤ ਕੌਰ ਬਾਦਲ ਵੀ ਪਰਸੋਂ ਜਾ ਕੇ ਆਏ ਨੇ ਸ਼ੁਭਕਰਨ ਦੇ ਘਰੇ, ਕਿਸ ਤਰ੍ਹਾਂ ਦੇ ਉੱਥੇ ਵੀ ਉਹਨਾਂ ਨੇ ਵੀ ਸਰਕਾਰ ਤੋਂ।
ਸ਼ੁਭਕਰਨ ਮਰ ਗਿਆ, ਚਲੇ ਜਾਓ ਨਾ ਚਲੇ ਜਾਓ ਵਿਚਾਰੇ ਦਾ, ਪਰ ਸ਼ੁਭਕਰਨ ਦੀ ਲੜਾਈ ਲੜੋ। ਕੀ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਨੇ ਇਹ ਕਿਹਾ ਹੈ ਕਿ ਖੱਟਰ ਤੇ ਅਨਿਲ ਵਿਜ ਸ਼ੁਭਕਰਨ ਦੇ ਕਾਤਲ ਹੈ? ਕੀ ਇਹ ਕਿਹਾ ਕਿ ਅਸੀਂ ਨਰਿੰਦਰ ਮੋਦੀ ਦੀ ਇਸ ਕਾਰਵਾਈ ਦਾ ਵਿਰੋਧ ਕਰਦੇ ਹਾਂ, ਅਮਿਤ ਸ਼ਾਹ ਦੀ ਦਾ? ਅਗਰ ਇਹ ਕਿਹਾ ਤਾਂ ਹਮਦਰਦੀ ਹੈ, ਨਹੀਂ ਤਾਂ ਇਹ ਮਗਰਮੱਛ ਦੇ ਜਿਹੜੇ ਆਂਸੂ ਹੈ, ਅੰਦਰ ਸਮਝੌਤਾ ਹੋਇਆ ਪਿਆ। ਇਹ ਬੋਲਣਗੇ ਤਾਂ ਸਮਝੌਤਾ ਟੁੱਟ ਜਾਏਗਾ। ਇਹ ਦੇਖ ਰਹੇ ਆ ਵੀ ਕਦੋਂ ਚੋਣ ਜਾਬਤਾ ਲੱਗ ਜਾਏ ਤੇ ਕਦੋਂ ਸਮਝੌਤਾ ਕਰ ਲਈਏ। ਇਹ ਲੋਕਾਂ ਨੂੰ ਸਾਰੀ ਸਮਝ ਹੈ।